Kaler Amrit channel ਦੇਖ ਰਹੇ ਸਾਰੇ ਹੀ ਦੋਸਤਾਂ ਦਾ ਮੈਂ ਅੰਮ੍ਰਿਤਪਾਲ ਕਲੇਰ ਸਵਾਗਤ ਕਰਦੀ ਹਾਂ। ਦੋਸਤੋ, ਮੈਂ ਤੁਹਾਡੇ ਲਈ ਪਿਛਲੇ ਕੁਝ ਦਿਨਾਂ ਤੋਂ ਪੇਸ਼ ਕਰ ਰਹੀ ਹਾਂ ਸ਼੍ਰੀ ਗੁਰਿੰਦਰਜੀਤ ਦੁਆਰਾ ਰਚਿਤ ਪੁਸਤਕ ਬਰਫ਼ 'ਚ ਉੱਗੇ ਅਮਲਤਾਸ। ਇਸ ਪੁਸਤਕ ਨੂੰ ਇਸ ਸਾਲ ਭਾਸ਼ਾ ਵਿਭਾਗ ਪਟਿਆਲਾ ਵੱਲੋਂ ਸਨਮਾਨਿਤ ਕੀਤਾ ਗਿਆ ਹੈ। ਤੇ ਲਓ ਜੀ, ਬਹੁਤੀ ਦੇਰ ਨਾ ਕਰਦੇ ਹੋਏ ਆਪਾਂ ਤੁਹਾਡੇ ਲਈ ਇਸ ਦਾ ਅੱਜ ਅਗਲਾ ਕਾਂਡ ਪੇਸ਼ ਕਰ ਰਹੇ ਹਾਂ। ਇਸ ਵਾਰ ਗਾਂ ਨੇ ਪੰਜਵੇਂ ਸੂਏ ਡੱਬ ਖੜੱਬਾ ਵੱਛਾ ਦਿੱਤਾ। ਠੰਡ ਵਾਹਵਾ ਸੀ ਅਤੇ ਬਾਪੂ ਜੀ ਨੇ ਆਪਣਾ ਫੌਜ ਵਾਲਾ ਪੁਰਾਣਾ ਕੰਬਲ ਰਿਟਾਇਰ ਕਰਕੇ ਵੱਛੇ ਤੇ ਪਾ ਦਿੱਤਾ। ਟੱਬਰ ਨੇ ਰੱਜ-ਰੱਜ ਸ਼ੇਰੜਾ ਤੇ ਬੌਹਲੀ ਖਾਧੀ। ਦੁੱਧ ਘਿਓ ਛਕਣ ਦੀਆਂ ਮੌਜਾਂ ਲੱਗ ਗਈਆਂ। ਬਾਪੂ ਜੀ 85ਆਂ ਨੂੰ ਟੱਪ ਚੁੱਕੇ ਸਨ, ਪਰ ਫੌਜ ਵਾਲੀ ਸਰੀਰਕ ਬਣਤਰ ਅਤੇ ਨਿੱਤਨੇਮ ਪੂਰੀ ਤਰ੍ਹਾਂ ਕਾਇਮ ਸੀ। ਲੌਢੇ ਕੁ ਵੇਲੇ ਦੀ ਚਾਹ ਤੋਂ ਪਹਿਲਾਂ ਉਹ ਜਦੋਂ ਡੰਗਰਾਂ ਨੂੰ ਖਲ ਵੜੇਵੇਂ ਚਾਰਨ ਲਈ ਖੁਰਲੀ ਤੇ ਲਿਆਉਣ ਲੱਗੇ ਤਾਂ ਵੱਛੇ ਨੇ ਸਿਰ ਮਾਰ ਕੇ ਅਚਾਨਕ ਉਹਨਾਂ ਨੂੰ ਸੁੱਟ ਦਿੱਤਾ। ਸੁੱਖ ਨਾਲ ਕੋਈ ਗੰਭੀਰ ਚੋਟ ਨਹੀਂ ਆਈ। ਮੇਰੇ ਚਾਚੇ ਨੇ ਸ਼ਾਮ ਨੂੰ ਗੁਆਂਢੀ ਜੋਰੇ ਨੂੰ ਵੱਛਾ ਲੈ ਜਾਣ ਦੀ ਤਾਕੀਦ ਕੀਤੀ। ਜੋਰਾ ਬਲਦਾਂ ਦੀਆਂ ਦੌੜਾਂ ਲਈ ਇਲਾਕੇ ਦਾ ਮੋਹਰੀ ਸੀ। ਉਹ ਬੜੇ ਚਾਅ ਨਾਲ ਵੱਛੇ ਪਾਲਦਾ ਅਤੇ ਮੇਲਿਆਂ 'ਚ ਆਪਣੀ ਚਾਂਦੀ ਮਨਵਾਉਂਦਾ। ਉਹ ਦੂਜੇ ਦਿਨ ਸਵਖਤੇ ਹੀ ਗੁਰਦੁਆਰੇ ਭੋਗ ਪੈਣ ਤੋਂ ਬਾਅਦ ਸਿੱਧਾ ਹਵੇਲੀ ਆ ਗਿਆ। ਮੇਰੀ ਦਾਦੀ ਗਾਂ ਨੂੰ ਧੀਆਂ ਵਾਂਗ ਸਮਝਦੀ ਸੀ। ਉਹ ਉਹਦੇ ਵਿਛੋੜੇ ਦੇ ਦੁੱਖ ਨੂੰ ਭੋਰਾ ਕੁ ਠੱਲ੍ਹ ਪਾਉਣ ਲਈ ਕੋਲ ਹੋ ਕੇ ਖਲੋ ਗਈ। ਸਾਰਾ ਟੱਬਰ ਇਹ ਮੰਜ਼ਰ ਦੇਖ ਕੇ ਹੱਕਾ ਬੱਕਾ ਰਹਿ ਗਿਆ ਕਿ ਗਾਂ ਨੇ ਇਸ ਵਾਰ ਭੋਰਾ ਰੋਸਾ ਨਾ ਕੀਤਾ। ਵੱਛੇ ਨੇ ਬਥੇਰੇ ਖੁਰ ਫਸਾਏ, ਪਰ ਜੋਰਾ ਉਹਨੂੰ ਹੁੱਕ ਹੁੱਕ ਕੇ ਲੈ ਗਿਆ। ਇਹ ਵਰਤਾਰਾ ਬਹੁਤ ਅਚੰਭੇ ਵਾਲਾ ਸੀ ਕਿ ਗਾਂ ਨੇ ਇਸ ਵਾਰ ਕੋਈ ਸੋਗ ਨਹੀਂ ਮਨਾਇਆ। ਸ਼ਾਇਦ ਬਾਪੂ ਜੀ ਦੇ ਡਿੱਗਣ ਦੀ ਪੀੜ ਉਹਨਾਂ ਤੋਂ ਵੱਧ ਗਾਂ ਨੂੰ ਹੋਈ ਹੋਵੇਗੀ, ਕੋਈ ਅੰਦਾਜ਼ਾ ਨਹੀਂ ਸੀ ਲਾ ਸਕਿਆ। ਗਾਂ ਪ੍ਰਤੀ ਪਰਿਵਾਰ ਦਾ ਤੇਹ ਤੇ ਜ਼ਿੰਮੇਵਾਰੀ ਵੱਧ ਕੇ ਦੂਣੇ ਚੌਣੇ ਹੋ ਗਏ। ਕੁਝ ਚਿਰ ਪਹਿਲਾਂ ਘਰ ਵਿੱਚ ਹੋਈ ਤੂੰ ਤੂੰ ਮੈਂ ਮੈਂ ਤੇ ਬਾਪੂ ਜੀ ਅਕਸਰ ਬੇਬਲ ਰਹਿੰਦੇ, ਪਰ ਅੱਜ ਦੀ ਘਟਨਾ ਤੋਂ ਬਾਅਦ ਉਹਨਾਂ ਨੂੰ ਜ਼ਿੰਦਗੀ ਦਾ ਨਵਾਂ ਤੇ ਮੁਕੱਦਸ ਮਕਸਦ ਮਿਲ ਗਿਆ ਸੀ। ਮਿਲਦਾ ਵੀ ਕਿਉਂ ਨਾ, ਗਾਂ ਬੜੀ ਨਿਮਾਣੀ ਅਤੇ ਸਿਆਣੀ ਸੀ। ਉਹਦੇ ਸਹਿਜ ਨੂੰ ਵੇਖ ਕੇ ਲੱਗਦਾ ਕਿ ਜਿਵੇਂ ਉਹ ਐਨੇ ਸਾਲ ਬਾਪੂ ਜੀ ਦੇ ਨਾਲ ਨਾਲ ਰੇਡੀਓ ਤੇ ਆਉਂਦਾ ਗੁਰਬਾਣੀ ਵਿਚਾਰ ਸੁਣਦੀ ਰਹੀ ਹੋਵੇ। ਜਦੋਂ ਉਹ ਅਲੌਕਿਕ ਆਨੰਦ ਵਿੱਚ ਹੁੰਦੀ ਤਾਂ ਉਸ ਨੂੰ ਰਤਾ ਵੀ ਫਰਕ ਨਾ ਪੈਂਦਾ ਜੇ ਕੋਈ ਜਨੌਰ ਚਾਣਚੱਕ ਉਹਦੀ ਪਿੱਠ ਤੇ ਆ ਬਹਿੰਦਾ। ਉਂਝ ਉਹ ਚੋਟੀ ਦੀ ਨਖਰੇਲੋ ਸੀ ਅਤੇ ਮੱਖੀ ਮੱਛਰ ਤੇ ਨਿਸ਼ਾਨਾ ਬਿੰਨ੍ਹ ਕੇ ਪੂਛ ਮਾਰਦੀ। ਕਈ ਵਰ੍ਹੇ ਬੀਤ ਗਏ। ਦਾਦੀ ਦੇ ਗੁਜ਼ਰਨ ਤੋਂ ਬਾਅਦ ਜਲਦੀ ਹੀ ਬਾਪੂ ਜੀ ਨੂੰ ਸਟ੍ਰੋਕ ਹੋ ਗਿਆ। ਮੇਰੇ ਮਾਤਾ ਪਿਤਾ ਜੀ ਬਾਪੂ ਜੀ ਦੀ ਸੇਵਾ 'ਚ ਰੁੱਝ ਗਏ। ਪਿਤਾ ਜੀ ਨੂੰ ਬਾਹਰ ਆਉਣਾ ਜਾਣਾ ਪੈਂਦਾ ਤਾਂ ਗਾਂ ਦੀ ਦੇਖ ਰੇਖ ਕਰਨੀ ਮੁਸ਼ਕਲ ਹੋ ਗਈ। ਕਹਿਣ ਕਹਾਉਣ ਤੇ ਉਹਨਾਂ ਗਾਂ ਪਿੰਡ 'ਚ ਹੀ ਕਿਸੇ ਨੂੰ ਦੇ ਦਿੱਤੀ। ਗਾਂ ਨੇ ਬੇਗਾਨੇ ਘਰ ਜਾ ਕੇ ਖਾਣਾ ਪੀਣਾ ਤਿਆਗ ਦਿੱਤਾ। ਅਜੇ 2 ਹੀ ਦਿਨ ਹੋਏ ਸਨ ਕਿ ਉਹ ਗਾਂ ਨੂੰ ਵਾਪਸ ਸਾਡੀ ਹਵੇਲੀ ਬੰਨ੍ਹ ਗਏ। ਇਹ ਉਹਦਾ ਜਨਮ ਅਸਥਾਨ ਸੀ। ਉਹਨੇ ਵਰਤ ਤੋੜਿਆ ਤਾਂ ਸਭ ਨੂੰ ਸੁੱਖ ਦਾ ਸਾਹ ਆਇਆ। ਜਦੋਂ ਪਿਤਾ ਜੀ ਬਾਪੂ ਜੀ ਨੂੰ ਸਹਾਰਾ ਦੇ ਕੇ ਵਿਹੜੇ 'ਚ ਸੈਰ ਕਰਾਉਂਦੇ ਤਾਂ ਗਾਂ ਚੁੱਪ ਚਪੀਤੇ ਉਹਨਾਂ ਨਾਲ ਗੱਲਾਂ ਕਰਦੀ ਤੇ ਟਿਕ ਟਿਕ ਵੇਂਹਦੀ ਰਹਿੰਦੀ, ਜਿਵੇਂ ਤੰਦਰੁਸਤੀ ਦੀਆਂ ਅਰਦਾਸਾਂ ਕਰਦੀ ਹੋਵੇ। ਫਿਰ 93 ਸਾਲ ਦੀ ਅਦਬ ਹਯਾਤ ਯਾਤਰਾ ਤੋਂ ਬਾਅਦ ਬਾਪੂ ਜੀ ਸਭ ਨੂੰ ਅਲਵਿਦਾ ਆਖ ਗਏ। ਦੂਜੀ ਸੰਸਾਰ ਜੰਗ ਦੇ ਦੋਸਤ ਮਿੱਤਰ, ਸਕੇ ਸੰਬੰਧੀ, ਆਲੇ ਦੁਆਲੇ ਦੇ ਪਿੰਡਾਂ ਤੋਂ ਆਏ ਹਮਦਰਦਾਂ ਨੇ ਉਹਨਾਂ ਨੂੰ ਸਿੱਲ੍ਹੀਆਂ ਅੱਖਾਂ ਨਾਲ ਵਿਦਾ ਕੀਤਾ। ਗਾਂ ਨੂੰ ਵੀ ਸ਼ਾਇਦ ਇਲਹਾਮ ਹੋ ਗਿਆ ਸੀ। ਉਹਦੀਆਂ ਅੱਖਾਂ ਨਮ ਸਨ ਤੇ ਭੁੱਖ ਮਰ ਚੁੱਕੀ ਸੀ। 2 ਕੁ ਸਾਲ ਬਾਅਦ ਮੇਰੇ ਪਿਤਾ ਜੀ ਨੂੰ ਬੋਸਟਨ ਆਉਣਾ ਪੈ ਗਿਆ। ਉਹ ਇਹ ਜਾਣਦੇ ਸਨ ਕਿ ਗਾਂ ਦਾ ਘਰ ਤੋਂ ਬਾਹਰ ਰਹਿਣਾ ਔਖਾ ਹੈ। ਸਾਰਿਆਂ ਦੇ ਜ਼ੋਰ ਪਾਉਣ ਤੇ ਉਹ ਫਲਾਈਟ ਫੜਨ ਤੋਂ ਇੱਕ ਦਿਨ ਪਹਿਲਾਂ ਬਾਪੂ ਜੀ ਤੇ ਦਾਦੀ ਦੀ ਧੀ ਧਿਆਣੀ ਨੂੰ ਬੰਗੇ ਗਊਸ਼ਾਲਾ ਵਿੱਚ ਛੱਡ ਆਏ। ਗਊਸ਼ਾਲਾ ਵਾਲਿਆਂ ਨੇ ਭਰੋਸਾ ਦਿੱਤਾ ਕਿ ਇੱਥੇ ਆ ਕੇ ਗਊਆਂ ਅਕਸਰ ਆਪਸ ਵਿੱਚ ਘੁਲ ਮਿਲ ਜਾਂਦੀਆਂ ਹਨ। ਬੋਸਟਨ ਪਹੁੰਚਿਆਂ ਨੂੰ ਅਜੇ ਹਫ਼ਤਾ ਕੁ ਹੀ ਹੋਇਆ ਸੀ ਕਿ ਗਾਂ ਦੇ ਤੁਰ ਜਾਣ ਦਾ ਫੋਨ ਆ ਗਿਆ। ਇਹ ਦੱਸਣ ਦੀ ਲੋੜ ਨਹੀਂ ਪਈ ਕਿ ਗਾਂ ਨੇ ਗਊਸ਼ਾਲਾ ਵਿੱਚ ਕੁਝ ਵੀ ਨਹੀਂ ਖਾਧਾ ਪੀਤਾ। ਉਹ ਦੂਜੀਆਂ ਗਊਆਂ ਨਾਲ ਵੀ ਨਵੇਂ ਰਿਸ਼ਤੇ ਨਾ ਬਣਾ ਸਕੀ। ਆਖਰੀ ਸਾਹ ਤੀਕ ਉਹਨੇ ਘਰ ਨੂੰ ਪਰਤਣ ਦੀ ਆਸ ਨਾ ਛੱਡੀ। ਕੀ ਪਤਾ ਸੀ ਉਹਨੂੰ ਕਿ ਉਹ ਤਾਂ ਇਸ ਵਾਰ ਪੱਕੇ ਘਰ ਜਾ ਰਹੀ ਹੈ। ਅਮਰੀਕਾ ਤੋਂ ਵਾਪਸ ਜਾ ਕੇ ਮੇਰੇ ਮਾਤਾ ਪਿਤਾ ਨੇ ਭਾਵੇਂ ਘਰ ਦੇ ਬਜ਼ੁਰਗਾਂ ਵਾਂਗ ਗਾਂ ਦੀ ਮਿੱਠੀ ਯਾਦ ਵਿੱਚ ਗੁਰਬਾਣੀ ਪਾਠ ਕਰਵਾਏ, ਪਰ ਅੱਜ 22 ਸਾਲ ਬਾਅਦ ਵੀ ਉਹ ਇਸ ਧਾਰਨਾ ਤੋਂ ਮੁਕਤੀ ਨਹੀਂ ਪਾ ਸਕੇ ਕਿ ਗਾਂ ਨੇ ਇਕੱਲ ਦਿਲ ਨੂੰ ਲਾ ਲਿਆ। ਪਰਿਵਾਰਕ ਇਕੱਠ ਹੋਵੇ ਜਾਂ ਕੋਈ ਖਾਸ ਦਿਨ, ਸ਼ੁੱਧ ਬਜ਼ੁਰਗਾਂ ਨੂੰ ਯਾਦ ਕਰਦਿਆਂ ਗਾਂ ਦੇ ਮੋਹ ਦੀ ਗਾਥਾ ਭਾਵਨਾਵਾਂ ਦਾ ਹੜ੍ਹ ਲੈ ਆਉਂਦੀ ਹੈ। ਆਸ ਹੈ ਕਿ ਗਾਂ ਸਾਡੇ ਵਿਹੜੇ 'ਚ ਨਵੇਂ ਉੱਘੇ ਬਿਰਖ 'ਚੋਂ ਹੀ ਇੱਕ ਬਿਰਖ ਹੈ ਅਤੇ ਆਪਣੇ ਜਨਮ ਅਸਥਾਨ ਤੇ ਹੀ ਸੁਸ਼ੋਭਿਤ ਹੈ। ਗਿਆਨ। ਕੁੱਕੜ ਵਾਂਗ ਜਗਾਉਂਦੀ ਸੁੱਤਾ ਆਲਮ ਘੂਕ, ਕਾਂ ਕੁਲਾਵੇ ਵਾ ਭਰੇ ਰਿਸ਼ਤਿਆਂ ਰੱਜੀ ਭੂਰ। ਕੀੜੀਆਂ ਦਾਣੇ ਢੋਂਦੀਆਂ ਧਰਤੀ ਜਿੱਡਾ ਬੋਹਲ, ਮੱਕੜੀ ਜਾਲ ਬੁਣ ਰਹੀ ਇੰਟਰਨੈਟ ਦੇ ਕੋਲ। ਗਾਂ ਦੀਆਂ ਅੱਖਾਂ ਭਿੱਜੀਆਂ, ਬਾਪੂ ਲਈ ਅਰਦਾਸ, ਅੰਧਾ ਹੋਇਆ ਇਕੱਲੜਾ ਡੁੱਬ ਗਏ ਧਰਵਾਸ। ਡੋਬੇ ਨਗਰ ਸੁਨਾਮੀਆਂ, ਕੰਚਰ ਬੁੱਝੇ ਚਾਲ, ਕੂੰਜਾਂ ਬਣ ਪਰਦੇਸਣਾਂ ਬਚਰੇ ਠਾਹਰ ਨਾਲ। ਮੇਂਢਕ ਸੱਪ ਕੁੱਲ ਬਚ ਰਹੇ, ਬਾਅਦ ਚ ਆਇਆ ਭੁਚਾਲ, ਕੁੱਤਾ ਰਾਤੀਂ ਸਰੋਵਿਆ, ਸਿਵਾ ਸਵੇਰੇ ਲਾਲ। ਤਜ ਸਿਆਣਪ ਰਾਮ ਕੀ, ਗਾਫਲ ਮੇਰਾ ਧਿਆਨ, ਮਸ਼ੀਨ ਹੋਇਆ ਮਨ ਲੋਚਦਾ ਅਹੋ ਬਣਾਉਟੀ ਗਿਆਨ, ਆਰਟੀਫਿਸ਼ੀਅਲ ਇੰਟੈਲੀਜੈਂਸੀ।
ਨਿਸ਼ਾਨੀਆਂ। ਸਵਰਗਵਾਸੀ ਦਾਦੀ ਬਾਬੇ ਦੀਆਂ ਚੰਦ ਨਿਸ਼ਾਨੀਆਂ, ਛੰਨਾ, ਕੰਗਣੀ ਵਾਲਾ ਗਲਾਸ, ਫੌਜ ਵਾਲੀ ਫੋਟੋ, ਕੌਲ ਆਦਿ ਜੋ ਪ੍ਰਵਾਸੀ ਕਦੇ ਅਟੈਚੀ 'ਚ ਪਾ ਕੇ ਲੈ ਆਇਆ ਸੀ, ਨੂੰ ਛੁੱਟੀ ਵਾਲੇ ਦਿਨ ਲਿਸ਼ਕਾਉਂਦਾ ਰਹਿੰਦਾ। ਮਨ ਹੀ ਮਨ ਵਰ੍ਹਿਆਂ ਪੁਰਾਣੇ ਇਕੱਠਾਂ ਜੋੜ ਲਿਆਂ ਮੇਲਿਆਂ ਤੇ ਵਿਆਹਾਂ ਆਦਿ ਨਾਲ ਗੱਲਾਂ ਕਰਦਾ ਕਰਦਾ ਕੋਹਾਂ ਦੂਰ ਤੁਰਿਆ ਰਹਿੰਦਾ। ਸਿਟੀਜ਼ਨਸ਼ਿਪ ਸੈਰੇਮਨੀ ਪ੍ਰਵਾਸੀ ਗਾਵੇ ਓਕੇ ਹੈ ਨਿਡਾ, ਸੋਚੇ ਜਨ ਗਣ ਮਨ। ਚਰਚ ਦੀ ਘੰਟੀ 'ਚੋਂ ਠਾਕੁਰ ਦੁਆਰਿਆਂ ਦੀ ਘੜਿਆਲ, ਇੱਕੋ ਜਿਹੇ ਘਰਾਂ ਦੀ ਕਤਾਰ 'ਚੋਂ ਚੰਡੀਗੜ੍ਹ, ਪੇਪਰ ਪਲੇਟ 'ਚੋਂ ਡੂਨਾ ਸਨੋ 'ਚੋਂ ਕਲਰ ਵਾਲਾ ਖੇਤ, ਗੁਆਂਢੀਆਂ ਦੇ ਪੂਲ 'ਚੋਂ ਬੰਬੀ ਦਾ ਚਲਾ ਆਦਿ ਅਕਸਰ ਉਹਨੂੰ ਯਾਦ ਦਹਾਨੀ ਕਰਵਾਉਂਦੇ ਰਹਿੰਦੇ ਹਨ। ਰੱਬ ਜਾਣੇ ਘਰ ਦੀਆਂ ਪੁਰਾਤਨ ਵਸਤੂਆਂ ਨੂੰ ਆਦਰ ਸਹਿਤ ਆਪਣੀ ਮਾਰਫਤ 'ਚ ਸ਼ਾਮਿਲ ਕਰਨਾ ਪ੍ਰਵਾਸ ਦਾ ਪ੍ਰਤੀਫਲ ਹੈ ਜਾਂ ਉਮਰ ਦਾ ਸਬੱਬ, ਪਰ ਕੁਝ ਵਸਤੂਆਂ ਅਲੋਪ ਹੋਣ ਤੋਂ ਬਾਅਦ ਵੀ ਮਨ ਦੇ ਮੰਦਰ 'ਚ ਡੂੰਘਾ ਵਾਸਾ ਕਰ ਜਾਂਦੀਆਂ ਹਨ। ਪੱਛਮੀ ਦੁਨੀਆ ਦੇ ਇਕੱਲਪੁਣੇ 'ਚ ਵੇਦਨਾਮਈ ਮਨ ਇਹਨਾਂ ਵਿਰਲਾਪਾਂ ਨਾਲ ਯਾਦਾਂ ਦੇ ਸੰਦੂਕ ਫਰੋਲਦਾ ਰਹਿੰਦਾ ਹੈ। ਬਾਪੂ ਦਾ ਸੈਕਲ। ਘਰ ਦੇ ਡਰਾਈਵ ਵਿੱਚ ਖੜ੍ਹੀਆਂ ਕਾਰਾਂ ਦੇ ਝੁਰਮਟ ਵਿੱਚ ਅਕਸਰ ਪ੍ਰਗਟ ਹੁੰਦਾ ਬਾਪੂ ਦੇ ਸੈਕਲ ਦਾ ਪਰਛਾਵਾਂ। ਬਾਪੂ ਦਾ ਇਹ ਸੈਕਲ ਨਿਮਾਣਾ ਹੋ ਕੇ ਵਗਦਾ, ਕਦੇ ਨਾ ਮੰਗਦਾ। ਗੈਰਜਾਂ, ਸੜਕਾਂ, ਪੱਕੀਆਂ ਵੱਟਾਂ, ਬੰਨਿਆਂ ਉੱਤੇ ਸਰਕਸਾਂ ਕਰਦਾ ਭੱਜਦਾ। ਬਾਪੂ ਜਦੋਂ ਭਜਾਉਂਦਾ, ਬਾਹਲਾ ਸਜਦਾ। ਭੋਰਾ ਹਵਾ ਜਿਹੀ ਛੱਕ ਕੇ ਸੈਕਲ ਹਵਾ 'ਚ ਉੱਡਦਾ। ਕਦੇ ਨਾ ਕਰਦਾ ਕਿਸ਼ਤ ਵਧੀਕੀਆਂ, ਨਾ ਹੀ ਮਾਰਦਾ ਧੂੰਆਂ, ਕਦੇ ਨਾ ਟਿਕਟਾਂ ਛਕਦਾ। ਸਾਊ ਬਣ ਕੇ ਸਭ ਦੇ ਸੌਦੇ ਢੋਂਦਾ, ਖਲ ਵੜੇਵੇਂ ਲੈ ਬਾਪੂ ਮੁੜਦਾ। ਗਈਆਂ ਮੱਝਾਂ ਨੀਝਾਂ ਲਾ ਲਾ ਤੱਕਣ ਸੈਕਲ ਜਦੋਂ ਖਲੋਂਦਾ। ਸੈਕਲ ਖਚਰਾ ਖਚਰਾ ਹੱਸਦਾ, ਜਵਾਨ ਦਿਲਾਂ 'ਚ ਵਸਦਾ। ਕਦੇ ਕਦੇ ਬਣ ਸ਼ਰਾਰਤੀ ਜਵਾਨਾਂ ਵਿੱਚ ਰਲੇਂਦਾ। ਚੋਰੀ ਚੋਰੀ ਬਾਪੂ ਕੋਲੋਂ ਅੱਲ੍ਹੜਪੁਣੇ ਵਿੱਚ ਰਸਦਾ, ਮਾਰਦਾ ਟੱਲੀਆਂ। ਪੁੱਤਾਂ ਵਾਂਗਰ ਬਾਪੂ ਰੱਖਦਾ, ਸਾਈਕਲ ਮੋਢੇ ਚੁੱਕ ਕੇ ਵੇਈ ਪਾਰ ਕਰਾਉਂਦਾ। ਨਿੱਕੇ ਨਿੱਕੇ ਨਖਰੇ ਝੱਲਦਾ, ਫਸਿਆ ਪੌਂਚਾ ਕੱਢਦਾ ਗਰੀਸ ਛੁਹਾ ਕੇ। ਇਹਨੂੰ ਚੁੱਪ ਕਰਾਉਂਦਾ, ਪਰਦੇ ਕੱਸਦਾ, ਬਾਪੂ ਰਿਜ਼ਕ ਕਮਾਉਂਦਾ। ਮਹਿੰਦਰ ਫੌਜੀ ਕੋਲੋਂ ਪੰਚਰ ਜਾ ਲਗਾਉਂਦਾ। ਮੇਰੇ ਬਾਲਾਂ ਨਾਲੋਂ ਸਾਈਕਲ ਵੱਧ ਜਾਣਦਾ। ਮਿੱਠੇ ਕੌੜੇ ਰਿਸ਼ਤੇ ਹਮਸਫਰਾਂ ਦੇ ਰਸਤੇ ਦੌੜ ਜਾਂਦਾ। ਅਫ਼ਸੋਸ ਵਿਆਹੀਂ ਸਭ ਨੂੰ ਮਿਲ ਕੇ ਆਉਂਦਾ, ਦੁੱਖ ਸੁੱਖ ਸਭ ਹੰਢਾਉਂਦਾ। ਮੈਨੂੰ ਗੁੱਸਾ ਚੜ੍ਹਦਾ, ਛੱਡ ਸਕੂਲੇ ਮੈਨੂੰ ਬਾਪ ਦੇ ਨਾਲ ਸ਼ਹਿਰ ਨੂੰ ਵਗਦਾ। ਮੈਥੋਂ ਵੱਧ ਗੁਰਬਾਣੀ ਸੁਣਦਾ। ਸਫ਼ਰ ਕਰਦਿਆਂ ਅਕਸਰ ਬਾਪੂ ਸੁਖਮਣੀ ਗਾਉਂਦਾ। ਟਾਇਰ ਟਾਇਰ ਪਰਿਕਰਮਾ ਕਰਦਾ, ਘੁੰਮ ਘੁੰਮ ਰੱਬ ਧਿਆਉਂਦਾ। ਸਾਈਕਲ ਅਦਬ ਸਿਖਾਉਂਦਾ। ਕਦੇ-ਕਦੇ ਬਾਪੂ ਦੇ ਸੰਗ ਬਰਸਾਤਾਂ ਵਿੱਚ ਨਹਾਉਂਦਾ, ਕਦੇ ਨਾ ਪੈਰ ਰਗੜਦਾ, ਧੂੰਆਂ ਕੋਹਰੇ ਲੂਆਂ ਸਾਹਵੇਂ ਚੌੜਾ ਹੋ ਹੋ ਖੜ੍ਹਦਾ। ਸਭ ਚੜ੍ਹਾਈਆਂ ਚੜ੍ਹਦਾ, ਸੈਕਲ ਕਦੇ ਨਾ ਅੰਦਰ ਵੜਦਾ। ਬਾਪੂ ਦੇ ਸੈਕਲ ਦਾ ਪਰਛਾਵਾਂ ਕਾਰਾਂ ਦੇ ਝੁਰਮਟ ਵਿੱਚ ਅਕਸਰ ਪ੍ਰਗਟ ਹੁੰਦਾ। ਪਿੱਤਰਾਂ ਵਾਂਗੂੰ ਜਾਪੇ, ਨਿਰਾ ਹੀ ਲੱਗਦਾ ਸਮਾਧ ਜਿਹਾ। ਇਹ ਤਿੰਨ ਪੁਸ਼ਤਾਂ ਦਾ ਸਾਂਝੀ ਖਲਕਤ ਵਿੱਚ ਸਮਾਉਂਦਾ, ਹੁਣ ਵੀ ਨਜ਼ਮਾਂ ਨਾਲ ਲਿਖਾਉਂਦਾ। ਪਤੰਗ। ਪ੍ਰਵਾਸੀ ਹੋਣ ਦੀ ਜੁਸਤਜੂ ਨੇ ਸੰਸਾਰ ਦੀਆਂ ਵੱਖ-ਵੱਖ ਕੌਮਾਂ ਨੂੰ ਵੱਖ-ਵੱਖ ਹੱਦ ਤੀਕਰ ਮੁਤਾਸਰ ਕੀਤਾ ਹੈ। ਹੋ ਸਕਦਾ ਹੈ ਇਹਦਾ ਕਾਰਨ ਜੱਦੀ ਪੁਸ਼ਤੀ ਹੋਵੇ ਜਾਂ ਆਰਥਿਕ, ਧਾਰਮਿਕ, ਫਿਰਕੂ ਜਾਂ ਫਿਰ ਰਾਜਸੀ, ਪਰ ਪ੍ਰਵਾਸੀਆਂ ਨੇ ਅਕਸਰ ਪਿੱਛੇ ਨਾਲ ਕਈ ਪੁਸ਼ਤਾਂ ਤੀਕਰ ਤੰਦਾਂ ਜੋੜੀ ਰੱਖੀਆਂ। ਇੱਥੋਂ ਤੱਕ ਕਿ ਪ੍ਰਵਾਸ 'ਚੋਂ ਕੋਈ ਸੁਤੰਤਰਤਾ ਸੰਗਰਾਮ, ਰਾਜ ਪਲਟੇ ਵਿਦਰੋਹ, ਆਰਥਿਕ ਵਿਕਲਪ, ਸਮਾਜਿਕ ਬਦਲਾਅ ਆਦਿ ਸਮੇਂ-ਸਮੇਂ ਅਨੁਸਾਰ ਜਨਮਦੇ ਰਹੇ। ਇਹ ਵਤਨ ਨਾਲ ਜੁੜੇ ਰਹਿਣ ਦੀ ਤੀਖਣ ਸੱਧਰ ਹੀ ਹੈ, ਜੋ ਹਰ ਪ੍ਰਵਾਸੀ ਦੇ ਅਵਚੇਤਨ ਦੀਆਂ ਝਰੀਆਂ 'ਚ ਕਈ ਪੁਸ਼ਤਾਂ ਤੀਕਰ ਪਰਬਲ ਰਹਿੰਦੀ ਹੈ। ਪਦਾਰਥਵਾਦ ਦੀ ਗੁਲਾਮੀ ਨਾਲ ਨਿੱਤ ਖਹਿੰਦੀ ਅਤੇ ਮਨੋ-ਮਨੀ ਸੁਲਗਦੀ ਰਹਿੰਦੀ ਇਸ ਹਸਰਤ ਨੂੰ ਕੋਈ ਕਿੰਨੀ ਕੁ ਪੂਰੀ ਕਰ ਸਕਦਾ ਹੈ, ਕਈ ਗੱਲਾਂ ਤੇ ਨਿਰਭਰ ਕਰਦਾ ਹੈ। ਫਿਰ ਵੀ ਜੰਮਣ ਭੋਏਂ ਦੀ ਸ਼ਦੀਦ ਖਿੱਚ ਹਰ ਪ੍ਰਵਾਸੀ ਨੂੰ ਆਖਰੀ ਸਾਹ ਤੱਕ ਅਕਸਰ ਸੁਪਨੰਤਰ ਹੁੰਦੀ ਰਹਿੰਦੀ ਹੈ। ਮੈਂ ਪ੍ਰਵਾਸੀ ਕੰਮ ਤੋਂ ਆਇਆ, ਨੀਂਦਰ ਰਾਤੀਂ ਘੂਕ ਸਵਾਇਆ, ਅੰਬਰ ਜਮਾਂ ਹੀ ਰਹਿ ਗਿਆ ਦੰਗ ਸੁਪਨੇ 'ਚ। ਇਸ ਤੋਂ ਅੱਗੇ ਦੋਸਤੋ, ਕੱਲ੍ਹ ਨੂੰ ਤੁਹਾਡੇ ਲਈ ਪੇਸ਼ ਹੋਏਗਾ ਕਿ ਸੁਪਨੇ 'ਚ ਕੀ ਆਇਆ, ਕੀ ਨਹੀਂ ਆਇਆ। ਤੇ ਆਪਾਂ ਦੇਖਦੇ ਹਾਂ ਕਿ ਕੱਲ੍ਹ ਨੂੰ ਸਾਡੇ ਲੇਖਕ ਸ਼੍ਰੀ ਗੁਰਿੰਦਰਜੀਤ ਜੀ ਇਸ ਤੋਂ ਅੱਗੇ ਕੀ ਰਚਦੇ ਨੇ। ਤੇ ਕੱਲ੍ਹ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪਵੇਗਾ। ਤੇ ਹੁਣ ਆਪਣੇ ਦੋਸਤ ਅੰਮ੍ਰਿਤਪਾਲ ਕਲੇਰ ਨੂੰ ਦਿਓ ਇਜਾਜ਼ਤ। ਦੋਸਤੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਵੀਡੀਓ ਨੂੰ ਲਾਈਕ ਵੀ ਕਰਨਾ ਤੇ ਖਾਸ ਤੌਰ ਤੇ ਆਪਣੀ ਸਿਹਤ ਦਾ ਧਿਆਨ ਰੱਖਣਾ। ਤੇ ਹੁਣ ਆਪਣੀ ਖਾਦਮ ਨੂੰ ਦਿਓ ਇਜਾਜ਼ਤ।